ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪਟਿਆਲਾ ਲਾਈਵ ਨਿਊਜ਼ ਤੇ ਮੈਂ ਹਾਂ ਸ਼ਹਿਬਾਜ਼ ਖਾਨ। ਪਾਵਰ ਕਾਮ ਪੈਨਸ਼ਨਰ ਐਸੋਸੀਏਸ਼ਨ ਮੰਡਲ ਮਲੇਰਕੋਟਲਾ ਵੱਲੋਂ 74-75 ਸਾਲ ਪੁਰਾਣੇ ਹੋਣ ਤੇ 22 ਪੈਨਸ਼ਨਰ ਅਤੇ ਫੈਮਿਲੀ ਪੈਨਸ਼ਨਰ ਦਾ ਸਨਮਾਨ ਸਮਾਰੋਹ ਉੱਤਮ ਰੈਸਟੋਰੈਂਟ ਸੱਟਾ ਬਾਜ਼ਾਰ ਮਲੇਰਕੋਟਲਾ ਵਿਖੇ ਕੀਤਾ ਗਿਆ, ਜਿਸ ਵਿੱਚ ਮਾਰਚ 2025 ਤੋਂ ਦਸੰਬਰ 2025 ਤੱਕ। ਮਲੇਰਕੋਟਲਾ ਤੋਂ ਸ਼ਹਿਬਾਜ਼ ਖਾਨ, ਪਟਿਆਲਾ ਲਾਈਵ ਨਿਊਜ਼ ਪੰਜਾਬ।
ਅਰਦਾਸ ਕਰਦਾ ਹਾਂ ਘੱਟੋ ਘੱਟ 100 ਸਾਲ ਉਮਰ ਜ਼ਰੂਰ ਹੋਵੇ, 100 ਸਾਲ ਜ਼ਰੂਰ ਜਿਉਣਾ। ਪਰ ਇੱਕ ਮਾਤਾ ਜੀ ਇੱਥੇ 92 ਸਾਲ ਦੇ ਆਏ ਸੀਗੇ, ਕਿੰਨੇ? 94 ਸਾਲ ਦੇ। ਪਰ ਮੈਂ ਦੱਸੋ, ਮੈਂ ਕਹਿਣਾ ਕਿ ਮੈਂ 92 ਸਾਲ ਜਿਉਣਾ। ਚਲੋ ਇੱਕ ਬੰਦਾ ਤਾਂ ਤੁਹਾਨੂੰ ਦੇਖਿਆ ਵੀ ਆਹ 94 ਸਾਲ ਦਾ ਜਿਉਂਦਾ ਰਿਹਾ, ਵੀ ਸਾਡੇ 92 ਸਾਲ ਜਿਉਣਾ ਜ਼ਿਆਦਾ, ਪਰ ਤੁਸੀਂ ਮੈਂ ਕਹਿੰਦਾ ਵੀ 100 ਸਾਲ ਜਿਉ ਰਿਹਾ ਵੀ ਸਾਡੇ ਇਹ ਤੇ ਹੈ। ਸੋ ਦੋਸਤੋ, ਮੈਂ ਬੇਨਤੀ ਕਰਨੀ ਹੈ ਵੀ ਇਹ ਕਾਰਨ ਕੀ ਹੈ ਜਿਹੜੇ ਅਸੀਂ ਜਿਹੜਾ ਸਨਮਾਨ ਕਰਨਾ, ਇਹ ਨਹੀਂ ਕਿ ਅਸੀਂ ਹਾਰ ਪਾ ਲਿਆ ਤੇ ਲੋਈ ਮਿਲ ਗਈ ਤੇ ਹੋਏਗਾ। ਸਿਰਫ ਇਹਦਾ ਮਤਲਬ ਇਹ ਹੈ ਕਿ ਜਦੋਂ ਪਰਿਵਾਰ ਨੂੰ ਕੋਲ ਪਤਾ ਲੱਗਦਾ ਵੀ ਸਾਡੇ ਬਜ਼ੁਰਗ ਨੂੰ, ਸਾਡੇ ਪਿਤਾ ਜੀ ਨੂੰ, ਸਾਡੇ ਦਾਦਾ ਜੀ ਨੂੰ, ਸਾਡੇ ਨਾਨਾ ਜੀ ਨੂੰ ਸਨਮਾਨ ਕੀਤਾ ਹੈ, ਤਾਂ ਉਹਨਾਂ ਦੇ ਮਨ 'ਚ ਵਸਦਾ ਵੀ ਹਾਂ, ਮੇਰੇ ਸਾਥ ਸਾਡੇ ਨੂੰ ਸਨਮਾਨ ਕੀਤਾ ਹੈ। ਹੋਰ ਕੋਈ ਇਹਦਾ ਕਾਰਨ ਨਹੀਂ ਹੁੰਦਾ ਸਿਰਫ। ਇਹ ਤਾਂ ਸਿਰਫ ਇਹ ਹੁੰਦਾ ਵੀ ਉਹਨਾਂ ਪਰਿਵਾਰ ਨੂੰ ਪਤਾ ਲੱਗੇ ਵੀ ਇਹਦੇ ਪਿੱਛੇ ਦੇ ਸਾਥੀ ਹੈਗੇ, ਇਹਦਾ ਸਨਮਾਨ ਕਰਦੇ ਨੇ। ਕੋਈ ਸਨਮਾਨ।
ਹਰ ਸਾਲ 17 ਦਸੰਬਰ ਨੂੰ ਮਨਾਉਂਦੇ ਆ, ਜਿਨ੍ਹਾਂ ਬਾਰੇ ਧੋਲਾ ਜੀ ਨੇ ਕਾਫੀ ਡਿਟੇਲ 'ਚ ਦੱਸਿਆ। ਮੈਂ ਹਾਲੇ ਬਹੁਤ ਹੀ ਡਿਟੇਲ 'ਚ ਤਾਂ ਨਹੀਂ ਜਾਵਾਂਗਾ, ਫਿਰ ਸਾਰੇ ਇਸ਼ੂ ਆਪਾਂ ਥੋੜ੍ਹੇ ਥੋੜ੍ਹੇ ਡਿਸਕਸ ਕਰਾਂਗੇ। ਮੇਰੇ ਸਾਥੀ, 25 ਮਈ 1979 'ਚ ਜਿਹੜੀ ਸਰਕਾਰ ਸੀਗੀ, ਮੋਰਾਰਜੀ ਦੇਸਾਈ ਜੀ ਦੀ ਸਰਕਾਰ ਸੀਗੀ, ਉਹਨੇ 5 ਸਾਲ ਪਿੱਛੇ ਜਾ ਕੇ, 5 ਸਾਲ ਪਿੱਛੇ 31 ਮਾਰਚ 74 ਤੋਂ ਪੈਨਸ਼ਨਾਂ ਬੰਦ ਕਰਤੀਆਂ ਸੀ। ਇੱਕ ਤਾਂ ਹੁੰਦਾ ਨਾ ਸਰਕਾਰ ਵੀ ਆਪਣੇ ਟਾਈਮ ਤੇ ਅੱਜ ਤੋਂ ਲਾਗੂ ਕੀਤਾ, ਇਹਨਾਂ ਮੋਰਾਰਜੀ ਦੇਸਾਈ ਦੀ ਸਰਕਾਰ ਨੇ 5 ਸਾਲ ਪਿੱਛੇ ਜਾ ਕੇ ਪੈਨਸ਼ਨਾਂ ਬੰਦ ਕਰਤੀਆਂ ਸੀ, ਜਿਹਦੀ ਲੜਾਈ ਜਿਹੜੇ ਫਾਈਨੈਂਸ਼ੀਅਲ ਐਡਵਾਈਜ਼ਰ ਸੀਗੇ ਡੀ.ਕੇ. ਨਾਕੜਾ ਸਾਹਿਬ, ਇਹ ਸੀਗੇ, ਆਪਣੇ ਡਿਫੈਂਸ ਸਿਸਟਮ 'ਚ ਕੰਮ ਕਰਦੇ ਸੀਗੇ ਤੇ ਇਹਨਾਂ ਨੇ ਲੜਾਈ ਲੜੀ। ਉਸ ਵੇਲੇ ਜਿਹੜਾ ਇਹ ਫੈਸਲਾ ਹੋਇਆ ਸੀ 17 ਦਸੰਬਰ 1982 ਨੂੰ, ਜਿਹੜੇ ਪਿੱਛੇ ਚੰਦਰਚੂੜ ਜੱਜ ਰਿਟਾਇਰ ਹੋਏ ਨੇ, ਇਹਨਾਂ ਦੇ ਡੈਡੀ ਸੀਗੇ ਜਿਨ੍ਹਾਂ ਨੇ ਫੈਸਲਾ ਦਿੱਤਾ ਸੀ 17 ਦਸੰਬਰ 1982 ਨੂੰ ਜਦੋਂ ਫੈਸਲਾ ਦਿੱਤਾ।
ਆਪਣੇ ਜਿਹੜੀ ਕਵਰੇਜ ਹੈ ਟੀਵੀ ਤੇ ਲਾਈਵ ਚੱਲ ਰਹੀ ਹੈ ਜਿਹੜੀ, ਉਹ ਸਾਹਿਬ ਖਾਨ ਪਟਿਆਲਾ, ਸ਼ਹਿਬਾਜ਼ ਖਾਨ ਕਵਰੇਜ ਕਰ ਰਹੇ ਨੇ। ਨਾਲ ਉਹਨਾਂ ਦੇ ਮੁਹੰਮਦ ਸਲੀਮ ਜੀ ਪੱਤਰਕਾਰ ਤੇ ਹੋਰ ਸਾਥੀ ਉਹਨਾਂ ਦੇ ਨਾਲ ਹੋਰ ਵੀ ਆਏ ਨੇ ਜਿਹੜੇ ਚੈਨਲ ਤੇ ਚੱਲ ਰਹੇ ਨੇ। ਕਿਹੜੇ ਚੈਨਲ ਤੇ ਚੱਲੂ? ਪਟਿਆਲਾ ਲਾਈਵ ਤੇ ਪ੍ਰੋਗਰਾਮ ਚੱਲੂਗਾ ਜੀ ਲਾਈਵ ਤੇ, ਜਿਹਨੇ ਦੇਖਣਾ ਆਪ ਭੁਪਿੰਦਰ ਸਿੰਘ ਬੜੇ ਸਾਹਿਬ।
ਉਹਦੇ ਬਾਰੇ ਪੂਰਾ ਚਾਨਣਾ ਪਾਇਆ। ਇਸ ਤੋਂ ਬਾਅਦ ਮੈਂ ਸਾਥੀ ਸਟੇਟ ਲੀਡਰ ਆਪਣੇ ਸਾਥੀ ਭੁਪਿੰਦਰ ਕੱਕੜ ਜੀ, ਇਹਨਾਂ ਨੂੰ ਬੇਨਤੀ ਕਰੂੰਗਾ ਵੀ ਸਟੇਜ ਤੇ ਆਉਣ।
ਆ ਥੋੜਾ ਸਾਈਡ ਤੇ ਹੋ ਜਾਓ ਇਹ ਮਹਾਰਾਜ ਥੋੜਾ ਜਨਾਬ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਅੱਜ ਅਸੀਂ ਪੈਨਸ਼ਨ ਐਸੋਸੀਏਸ਼ਨ ਮੰਡਲ ਮਲੇਰਕੋਟਲਾ ਵੱਲੋਂ ਜੋ ਸਾਡੇ 75 ਸਾਲੇ ਸਾਥੀ ਨੇ ਅਤੇ 90 ਸਾਲਾਂ ਇੱਕ ਮਾਤਾ ਸੀ, ਉਹਨਾਂ ਦਾ ਅਸੀਂ ਸਨਮਾਨ ਸਮਾਰੋਹ ਰੱਖਿਆ ਸੀ। ਸਨਮਾਨ ਸਮਾਰੋਹ ਦੇ ਵਿੱਚ ਸਾਡੇ ਸਟੇਟ ਦੇ ਆਗੂ ਪਹੁੰਚੇ ਨੇ। ਉਹਨਾਂ ਨੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੀਆਂ ਆਰਥਿਕ ਨੀਤੀਆਂ ਬਾਰੇ ਚਾਨਣਾ ਪਾਇਆ ਅਤੇ ਆਉਣ ਵਾਲੇ ਜੋ ਸੰਘਰਸ਼ ਨੇ ਉਹਨਾਂ ਬਾਰੇ ਖੁੱਲ੍ਹ ਕੇ ਵਿਚਾਰਾਂ ਹੋਈਆਂ, ਕਿਉਂਕਿ ਸਾਡੇ ਜੋ ਪੰਜਾਬ ਸਰਕਾਰ ਆ ਜਾਂ ਕੇਂਦਰ ਸਰਕਾਰ ਆ, ਉਹ ਨਿੱਜੀਕਰਨ ਅਤੇ ਨਿਗਮੀਕਰਨ ਦੀਆਂ ਨੀਤੀਆਂ ਨੂੰ ਲਾਗੂ ਕਰ ਰਹੀ ਆ। ਇਸ ਕਰਕੇ ਸਾਡੇ ਜੋ ਪੈਨਸ਼ਨ ਸਾਥੀ ਨੇ ਜਾਂ ਸਾਡੇ ਮੁਲਾਜ਼ਮ ਸਾਥੀ ਨੇ, ਉਹਨਾਂ ਦਾ ਡੀਏ ਜੋ ਸੈਂਟਰ ਸਰਕਾਰ 58% ਦੇ ਰਹੀ ਆ ਅਤੇ ਸਾਡੇ ਜੋ ਮੁਲਾਜ਼ਮ ਅਤੇ ਪੈਨਸ਼ਨਰ ਨੇ ਉਹਨਾਂ ਨੂੰ 42% ਦਿੱਤਾ ਜਾ ਰਿਹਾ। ਇਸੇ ਤਰ੍ਹਾਂ ਹੀ ਸਾਨੂੰ ਆਪਣੇ ਪੁਰਾਣੀ ਪੈਨਸ਼ਨ ਉਹ ਵੀ ਬੰਦ ਕਰਕੇ ਨਵੀਂ ਪੈਨਸ਼ਨ ਲਾਗੂ ਕੀਤੀ ਜਾ ਰਹੀ ਆ ਅਤੇ ਬਾਕੀ ਹੋਰ ਜੋ ਮੰਗਾਂ ਨੇ, ਜਿਵੇਂ ਕੱਚੇ ਕਾਮੇ ਪੱਕੇ ਕਰਨੇ ਅਤੇ ਉਹਦੇ ਬਾਰੇ ਜੋ ਸੰਘਰਸ਼ ਚੱਲ ਰਿਹਾ, ਉਹਦੇ ਬਾਰੇ ਸਾਡੇ ਸੂਬਾ ਪ੍ਰਧਾਨ ਜੀ ਨੇ ਅਤੇ ਸਾਡੇ ਸਟੇਟ ਦੇ ਸਾਥੀ ਛਿੰਦਰ ਸਿੰਘ ਜੀ ਧੌਲਾ ਨੇ ਖੁੱਲ੍ਹ ਕੇ ਵਿਚਾਰਾਂ ਪੇਸ਼ ਕੀਤੀਆਂ ਨੇ ਅਤੇ ਪੈਨਸ਼ਨ ਸਾਥੀਆਂ ਨੂੰ ਸੱਦਾ ਦਿੱਤਾ ਕਿ ਆਉਣ ਵਾਲੇ ਜੋ ਵੀ ਸੰਘਰਸ਼ ਆਉਣਗੇ ਉਹਨਾਂ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਨੀ ਆ। ਅਤੇ ਇਸ ਕਰਕੇ ਅਸੀਂ ਸਾਰੇ ਸਾਥੀਆਂ ਨੂੰ ਬੇਨਤੀ ਕੀਤੀ ਆ ਵੀ ਜੋ ਪੰਜਾਬ ਸਰਕਾਰ ਪ੍ਰਾਪਰਟੀਆਂ ਵੇਚ ਰਹੀ ਆ ਉਹਦੇ ਖਿਲਾਫ ਵੀ ਸੰਘਰਸ਼ ਕਰਨਾ ਅਤੇ 2025 ਬਿੱਲ ਲੈ ਕੇ ਆ ਰਹੀ ਆ ਉਹਦੇ ਖਿਲਾਫ ਵੀ ਸੰਘਰਸ਼ ਕਰਨਾ। ਇਸ ਕਰਕੇ ਸਾਰੇ ਸਾਥੀਆਂ ਨੂੰ ਬੇਨਤੀ ਕੀਤੀ ਆ ਕਿ ਵੱਧ ਤੋਂ ਵੱਧ ਸਾਥੀ ਆਉਣ ਵਾਲੇ ਸੰਘਰਸ਼ਾਂ ਵਿੱਚ ਹਿੱਸਾ ਲੈਣ।
ਇਸ ਤੋਂ ਬਾਅਦ ਮੁਖਤਿਆਰ ਸਿੰਘ ਤਿਆਰ ਹੈ।
ਫੋਟੋ ਕਰੋ ਜੀ।
ਚਲੋ ਜੀ।
ਸਾਹਮਣੇ ਹੀ ਸਾਹਮਣੇ।